ਓਟੂ ਬੈਰਾਜ ਜਾਂ ਓਟੂ ਹੈੱਡ ਘੱਗਰ ਦਰਿਆ ਤੇ ਇਹ ਬਣਿਆ ਹੋਇਆ ਹੈ। ਇਹ ਅਠਾਰਾਂ ਸੌ ਛਿਆਨਵੇਂ ਸਤਾਨਵੇਂ ਈਸਵੀ ਦੇ ਵਿੱਚ ਬਣ ਗਿਆ ਸੀ। ਅੰਗਰੇਜ਼ਾਂ ਨੇ ਬਣਾਇਆ ਸੀ ਇਹਨੂੰ। ਇਹਦੇ ਤੇ ਛੇ ਲੱਖ ਤੀਹ ਹਜ਼ਾਰ ਰੁਪਏ ਦੇ ਕਰੀਬ ਲਾਗਤ ਉਸ ਸਮੇਂ ਆਈ ਸੀ। ਤੇ ਤੁਸੀਂ ਦੇਖੋ ਵੀ ਉਹਦੇ ਚੋਂ ਦੋ ਲੱਖ ਅੱਸੀ ਹਜ਼ਾਰ ਰੁਪਈਆ ਬੀਕਾਨੇਰ ਦੇ ਰਾਜੇ ਨੇ ਦਿੱਤਾ, ਕਿਉਂਕਿ ਕਾਲ ਪੈ ਗਿਆ ਸੀ। ਇਸ ਇਹਦੇ ਬਣਨ ਨਾਲ, ਇਹ ਹੈੱਡ ਜਾਂ ਬੈਰਾਜ ਦੇ ਬਣਨ ਨਾਲ ਇੱਥੋਂ ਸਿੰਚਾਈ ਵਾਸਤੇ ਨਹਿਰਾਂ ਜਿਹੜੀਆਂ ਉਹ ਕੱਢੀਆਂ ਗਈਆਂ, ਜਿਨ੍ਹਾਂ ਨਾਲ ਸਿੰਚਾਈ ਹੋਣ ਲੱਗੀ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਤੁਹਾਨੂੰ ਦੂਜੀ ਸਾਈਡ ਜਾ ਕੇ ਵੀ ਦਿਖਾਵਾਂਗੇ। ਹੁਣ ਆਪਾਂ ਇਸ ਓਟੂ ਹੈੱਡ ਦੇ ਸੱਜੇ ਪਾਸੇ ਖੜੇ ਹਾਂ, ਉਹ ਖੱਬੇ ਪਾਸੇ ਨੇ। ਇਹਨੂੰ ਉੱਤਰੀ ਨਹਿਰ ਤੇ ਪੱਛਮੀ ਨਹਿਰ ਕਿਹਾ ਜਾਂਦਾ ਹੈ। ਤੇ ਬਾਕੀ ਛੋਟੀਆਂ ਨਹਿਰਾਂ ਜਿਹੜੀਆਂ ਉਹ ਤਿੰਨ ਚਾਰ ਹੋਰ ਇੱਥੋਂ ਕੱਢੀਆਂ ਗਈਆਂ, ਜਿਵੇਂ ਆ ਇੱਥੇ ਦੋ ਨਹਿਰਾਂ ਨੇ, ਇਹ ਸੱਜੇ ਪਾਸੇ ਨੂੰ ਜਾਂਦੀਆਂ। ਇਸ ਵਾਰ ਇੱਥੇ ਪਾਣੀ ਦਾ ਪੱਧਰ ਹੈ ਜਿਹੜਾ ਉਹ ਸਤਾਰਾਂ ਫੁੱਟ ਤੱਕ ਰਿਹਾ ਸੀ। ਜਿਵੇਂ ਸਾਡੇ ਚਾਂਦਪੁਰਾ ਸੈਫਨ ਤੇ ਇੱਕੀ ਦਰਵਾਜ਼ੇ ਹੈ, ਇੱਥੇ ਅਠਾਰਾਂ ਹੈ, ਪਰ ਇਹ ਹੈ ਬਹੁਤ ਵੱਡੇ ਵੱਡੇ ਹੈ। ਆ ਤੁਸੀਂ ਦੇਖ ਸਕਦੇ ਹੋ, ਹੁਣ ਵੀ ਪਾਣੀ ਹੈ ਜਿਹੜਾ ਇਹਨਾਂ ਦਰਵਾਜ਼ਿਆਂ ਦੇ ਵਿੱਚੋਂ ਦੀ ਚੱਲ ਰਿਹਾ ਹੈ, ਭਾਵੇਂ ਬੰਦ ਕੀਤੇ ਹੋਏ ਆ ਫਿਰ ਵੀ ਪਾਣੀ ਰਿਸ ਰਿਹਾ। ਇਸ ਵਾਰ ਸਤਾਰਾਂ ਫੁੱਟ ਦੇ ਕਰੀਬ ਪਾਣੀ ਹੈ ਜਿਹੜਾ ਇੱਥੇ ਚੱਲਿਆ ਸੀ। ਆ ਛੇ ਸੌ ਉਣੰਜਾ ਤੇ ਇਹਨਾਂ ਨੇ ਨਿਸ਼ਾਨ ਲਾਇਆ ਹੋਇਆ ਹੈ। ਆ ਸਾਹਮਣੇ ਜਿੰਨੇ ਵੀ ਇਹਦੇ ਨਾਲ ਲੱਗਦੇ ਖੇਤ ਸੀ ਘੱਗਰ ਦੇ, ਸਾਰੇ ਇਸ ਵਾਰ ਜਿਵੇਂ ਪੰਜਾਬ ਦੇ ਵਿੱਚ ਤੇਈ ਸੌ ਦੇ ਲਗਭਗ ਪਿੰਡਾਂ ਦੇ ਵਿੱਚ ਫਸਲਾਂ ਤਬਾਹ ਹੋ ਗਈਆਂ, ਪਿੰਡਾਂ ਦਾ ਨੁਕਸਾਨ ਹੋਇਆ, ਪਰ ਇੱਥੇ ਪਿੰਡਾਂ ਦਾ ਬਚਾਅ ਰਿਹਾ। ਇਸ ਸਾਈਡ ਤੇ ਜਿਹੜੀ ਸਾਈਡ ਪਾਣੀ ਜਾਂਦਾ, ਫਸਲਾਂ ਜ਼ਰੂਰ ਇੱਥੇ ਨੁਕਸਾਨੀਆਂ ਗਈਆਂ। ਅੱਗੇ ਤੁਹਾਨੂੰ ਦੂਸਰਾ ਪਾਸਾ ਵੀ ਦਿਖਾਵਾਂਗੇ।